ਸਤਿ ਸ੍ਰੀ ਅਕਾਲ ਜੀ, Shabad Te Suhapann ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਆਸ ਕਰਦੇ ਹਾਂ ਤੁਸੀਂ ਸਾਰੇ ਜਾਨਦਾਰ, ਜ਼ਬਰਦਸਤ, ਜ਼ਿੰਦਾਬਾਦ ਹੋਵੋਗੇ। ਅੱਜ ਆਪਾਂ ਇੱਕ ਬਹੁਤ ਹੀ ਖਾਸ ਤੇ ਸਤਿਕਾਰਤ ਸ਼ਖਸੀਅਤ ਧੰਨ ਧੰਨ ਨਾਭ ਕਮਲ ਰਾਜਾ ਸਾਹਿਬ ਜੀ, ਉਹਨਾਂ ਬਾਰੇ ਗੱਲ ਕਰਾਂਗੇ। ਸਾਡੇ ਕੋਲ ਨਾ ਇੱਕ ਲੇਖ ਹੈ ਜਿਹੜਾ ਉਹਨਾਂ ਦੇ ਜੀਵਨ ਤੇ ਉਹਨਾਂ ਦੇ ਪ੍ਰਭਾਵ ਬਾਰੇ ਦੱਸਦਾ ਹੈ, ਤੇ ਅੱਜ ਆਪਾਂ ਇਸੇ ਲੇਖ ਦੇ ਹਿਸਾਬ ਨਾਲ ਉਹਨਾਂ ਦੀ ਅਧਿਆਤਮਿਕ ਯਾਤਰਾ ਨੂੰ ਮਤਲਬ ਥੋੜਾ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਬਿਲਕੁਲ ਜੀ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਖੇਤਰ ਦੀਆਂ ਅਜਿਹੀਆਂ ਮਹਾਨ ਹਸਤੀਆਂ ਦੇ ਯੋਗਦਾਨ ਨੂੰ, ਉਹਨਾਂ ਦੀ ਅਧਿਆਤਮਿਕ ਵਿਰਾਸਤ ਨੂੰ ਸਮਝੀਏ।
ਹਾਂਜੀ, ਲੇਖ ਸ਼ੁਰੂ ਹੀ ਇੱਥੋਂ ਹੁੰਦਾ ਹੈ ਕਿ ਪੰਜਾਬ ਦਾ ਤੁਸੀਂ ਲਾ ਲਓ ਬੱਚਾ ਬੱਚਾ ਉਹਨਾਂ ਦੇ ਨਾਮ ਤੋਂ ਜਾਣੂ ਹੈ।
ਅੱਛਾ।
ਤੇ ਇਹ ਵੀ ਕਿ ਉਹਨਾਂ ਦੀ ਚਰਨ ਛੋਹ ਨੇ ਸਿਰਫ ਦੁਆਬਾ ਹੀ ਨਹੀਂ, ਸਗੋਂ ਪੂਰੇ ਪੰਜਾਬ ਨੂੰ ਪਵਿੱਤਰ ਕੀਤਾ, ਤੇ ਜਿੱਥੇ-ਜਿੱਥੇ ਉਹਨਾਂ ਦੇ ਚਰਨ ਪਏ ਉੱਥੇ ਸ਼ਰਧਾਲੂਆਂ ਨੇ ਗੁਰਦੁਆਰਾ ਸਾਹਿਬ ਬਣਾ ਦਿੱਤੇ।
ਹਾਂਜੀ, ਇਹ ਦੇਖੋ ਨਾ, ਇਹ ਸਿਰਫ ਇਮਾਰਤਾਂ ਨਹੀਂ ਹਨ। ਇਹ ਦਰਸਾਉਂਦਾ ਹੈ ਕਿ ਕਿਵੇਂ ਇੱਕ ਸ਼ਖਸੀਅਤ ਦੀ ਯਾਦ, ਉਹਨਾਂ ਦਾ ਪ੍ਰਭਾਵ ਇੱਕ ਪੂਰੇ ਭਾਈਚਾਰੇ ਦੇ ਵਿਸ਼ਵਾਸ ਦਾ ਕੇਂਦਰ ਬਣ ਜਾਂਦਾ ਹੈ।
ਸਹੀ ਗੱਲ ਹੈ।
ਤੇ ਯਾਦਗਾਰਾਂ ਫਿਰ ਪੀੜ੍ਹੀਆਂ ਤੱਕ ਉਸ ਵਿਸ਼ਵਾਸ ਨੂੰ, ਉਸ ਸ਼ਰਧਾ ਨੂੰ ਜਿਉਂਦਾ ਰੱਖਦੀਆਂ ਨੇ।
ਬਿਲਕੁਲ। ਅੱਗੇ ਨਾ ਉਹਨਾਂ ਦੇ ਜਨਮ ਬਾਰੇ ਦੱਸਿਆ ਗਿਆ। ਜਨਮ ਹੋਇਆ ਨਾਨਕੇ ਪਿੰਡ ਬੱਲੋਵਾਲ 'ਚ ਮਾਤਾ ਸਾਹਿਬ ਦੇਵੀ ਜੀ ਦੀ ਕੁੱਖੋਂ।
ਜੀ।
ਪਿਤਾ ਜੀ ਮੰਗਲਦਾਸ ਜੀ, ਉਹ ਪਹਿਲਾਂ ਤੋਂ ਹੀ ਸੰਤਾਂ ਦੀ ਸੇਵਾ ਕਰਦੇ ਸੀ। ਔਲਾਦ ਨਾ ਹੋਣ ਕਰਕੇ ਥੋੜਾ ਸਾਧੂਆਂ ਵਾਲਾ ਜੀਵਨ ਜਿਹਾ ਬਤੀਤ ਕਰ ਰਹੇ ਸੀ।
ਅੱਛਾ।
ਤੇ ਲੇਖ 'ਚ ਇੱਕ ਬੜੀ ਖਾਸ ਗੱਲ ਲਿਖੀ ਹੈ, ਇੱਕ ਆਕਾਸ਼ਬਾਣੀ ਬਾਰੇ, ਮਤਲਬ ਅਕਾਲ ਪੁਰਖ ਵੱਲੋਂ ਇੱਕ ਭਵਿੱਖਬਾਣੀ ਹੋਈ ਕਿ ਇੱਕ ਪੁੱਤਰ ਜਨਮ ਲਵੇਗਾ ਜੋ ਰੱਬ ਦਾ ਰੂਪ ਹੋਵੇਗਾ ਤੇ ਦੁਖੀਆਂ ਦੀ ਰੱਖਿਆ ਕਰੇਗਾ।
ਅਧਿਆਤਮਿਕ ਪਰੰਪਰਾਵਾਂ ਵਿੱਚ ਨਾ ਅਜਿਹੀਆਂ ਬ੍ਰਹਮ ਭਵਿੱਖਬਾਣੀਆਂ ਦਾ ਜ਼ਿਕਰ ਆਮ ਮਿਲਦਾ ਹੈ। ਇਹ ਸਿਰਫ ਭਵਿੱਖ ਦੱਸਣ ਲਈ ਨਹੀਂ ਹੁੰਦੀਆਂ, ਮਤਲਬ ਇਹ ਉਸ ਸ਼ਖਸੀਅਤ ਦੀ ਹੋਣੀ, ਉਹਨਾਂ ਦੇ ਜੀਵਨ ਦੇ ਮਕਸਦ ਨੂੰ ਸ਼ੁਰੂ ਤੋਂ ਹੀ, ਕੀ ਕਹਿੰਦੇ ਨੇ, ਸਥਾਪਿਤ ਕਰ ਦਿੰਦੀਆਂ ਨੇ।
ਹਾਂਜੀ, ਇੱਕ ਮਹੱਤਤਾ ਦੱਸ ਦਿੰਦੀਆਂ ਨੇ।
ਬਿਲਕੁਲ, ਇਹ ਸ਼ਰਧਾਲੂਆਂ ਲਈ ਇੱਕ ਵੱਡਾ ਆਧਾਰ ਬਣਦੀਆਂ ਨੇ।
ਫਿਰ ਗੱਲ ਆਉਂਦੀ ਹੈ ਜੀ ਨਾਮਕਰਨ ਦੀ। ਤਾਹਰਪੁਰ ਦੇ ਪੰਡਿਤ ਜੀ ਨੇ ਨਾਮ ਰੱਖਿਆ ਭਗਵਾਨ ਦਾਸ।
ਅੱਛਾ।
ਹਾਂਜੀ, ਕਿਉਂਕਿ ਉਹਨਾਂ ਨੂੰ ਬਾਲਕ ਵਿੱਚ ਮਤਲਬ ਭਗਵਾਨ ਦਾ ਰੂਪ, ਉਹ ਨੂਰ ਨਜ਼ਰ ਆਇਆ। ਤੇ ਵਿੱਦਿਆ ਲਈ ਉਹ ਗਏ ਮੂਸਾਪੁਰ ਦੇ ਮੌਲਵੀ ਕੋਲ। ਤੇ ਇਹ ਵੀ ਬੜੀ ਹੈਰਾਨੀ ਵਾਲੀ ਗੱਲ ਲਿਖੀ ਹੈ ਕਿ ਮੌਲਵੀ ਸਾਹਿਬ ਵੀ ਉਹਨਾਂ ਦੀ ਸੂਝ-ਬੂਝ ਤੋਂ, ਉਹਨਾਂ ਦੀ ਸਮਝ ਤੋਂ, ਮਤਲਬ ਹਰ ਭਾਸ਼ਾ ਵਿੱਚ ਜਵਾਬ ਦੇਣ ਦੀ ਕਾਬਲੀਅਤ ਤੋਂ ਬਹੁਤ ਹੈਰਾਨ ਸੀ।
ਜੀ, ਇਹ ਸੁਮੇਲ ਦੇਖੋ ਕਿੰਨਾ ਦਿਲਚਸਪ ਹੈ। ਪੰਡਿਤ ਜੀ ਨਾਮ ਰੱਖ ਰਹੇ ਨੇ, ਮੌਲਵੀ ਸਾਹਿਬ ਤੋਂ ਵਿੱਦਿਆ ਹੋ ਰਹੀ ਹੈ। ਇਹ ਇੱਕ ਤਾਂ ਉਸ ਵੇਲੇ ਦੀ ਸਾਂਝੀਵਾਲਤਾ ਦਿਖਾਉਂਦਾ ਹੈ ਤੇ ਦੂਜਾ ਸ਼ਾਇਦ ਰਾਜਾ ਸਾਹਿਬ ਜੀ ਦੇ ਆਪਣੇ ਅੰਦਰਲੇ ਜਨਮਜਾਤ ਗਿਆਨ ਵੱਲ ਵੀ ਇਸ਼ਾਰਾ ਕਰਦਾ ਹੈ, ਜਿਹੜਾ ਕਿਸੇ ਇੱਕ ਧਰਮ ਜਾਂ ਸਿੱਖਿਆ ਤੱਕ ਬੰਨਿਆ ਨਹੀਂ ਹੋਇਆ ਸੀ।
ਬਿਲਕੁਲ ਜੀ। ਫਿਰ ਉਹਨਾਂ ਦੇ ਸੁਭਾਅ ਦੀ ਗੱਲ ਕਰੀਏ ਤਾਂ ਬਚਪਨ ਤੋਂ ਹੀ ਝੁਕਾਅ ਅਧਿਆਤਮ ਵੱਲ ਸੀ, ਘਰ ਦੇ ਕੰਮਾਂ 'ਚ ਘੱਟ।
ਹਾਂਜੀ।
ਲੇਖ 'ਚ ਲਿਖਿਆ, ਪਰਮਾਤਮਾ ਦਾ ਨਾਮ ਜਪਣਾ, ਸੰਤਾਂ ਦੀ ਸੰਗਤ ਕਰਨੀ, ਭੁੱਖਿਆਂ ਨੂੰ ਭੋਜਨ ਛਕਾਣਾ ਤੇ ਹਰ ਵੇਲੇ ਰੱਬ ਦਾ ਭਾਣਾ ਮੰਨਣਾ, ਬਸ ਇਹੀ ਉਹਨਾਂ ਦਾ ਜੀਵਨ ਸੀ।
ਜੀ।
ਕਈ ਵਾਰ ਤਾਂ ਕਈ ਕਈ ਦਿਨ ਭੁੱਖੇ ਵੀ ਰਹਿ ਲੈਂਦੇ ਸੀ।
ਤੇ ਜਦੋਂ ਕੋਈ ਸਾਥੀ ਪੁੱਛਦਾ ਸੀ ਤਾਂ ਕਹਿੰਦੇ ਸੀ, ਸਾਨੂੰ ਤਾਂ ਖਾਣਾ ਅਕਾਲ ਪੁਰਖ ਤੋਂ ਆ ਜਾਂਦਾ ਹੈ।
ਅੱਛਾ, ਇਸੇ ਨਾਲ ਜੁੜਿਆ ਇੱਕ ਕੌਤਕ ਦਾ ਵੀ ਜ਼ਿਕਰ ਹੈ ਲੇਖ 'ਚ ਨਾ?
ਹਾਂਜੀ ਹਾਂਜੀ, ਬਿਲਕੁਲ, ਉਹ ਕੜਾਹ ਪ੍ਰਸ਼ਾਦ ਵਾਲਾ।
ਜੀ, ਜਦੋਂ ਸਾਥੀ ਬਾਲਕਾਂ ਨੇ ਜ਼ਿੱਦ ਕੀਤੀ ਖਾਣੇ ਲਈ ਤਾਂ ਕਹਿੰਦੇ ਨੇ ਉਹਨਾਂ ਨੇ ਛੱਪੜੀ ਵੱਲ ਇਸ਼ਾਰਾ ਕੀਤਾ ਤੇ ਉੱਥੇ ਕੜਾਹ ਪ੍ਰਸ਼ਾਦ ਪ੍ਰਗਟ ਹੋ ਗਿਆ।
ਤੇ ਸਾਰੇ ਹੈਰਾਨ ਰਹਿ ਗਏ ਤੇ ਚਰਨੀਂ ਪੈ ਗਏ।
ਹਾਂਜੀ। ਦੇਖੋ, ਇਸ ਤਰ੍ਹਾਂ ਦੀਆਂ ਸਾਖੀਆਂ ਜਾਂ ਕੌਤਕ ਜਿਹੜੇ ਹੁੰਦੇ ਨੇ, ਇਹ ਅਧਿਆਤਮਕ ਸ਼ਖਸੀਅਤਾਂ ਦੀ, ਮਤਲਬ ਉਹਨਾਂ ਦੀ ਬ੍ਰਹਮ ਸ਼ਕਤੀ, ਉਹਨਾਂ ਦੇ ਦਇਆ ਭਾਵ ਨੂੰ ਦਰਸਾਉਣ ਦਾ ਇੱਕ ਤਰੀਕਾ ਹੁੰਦੇ ਨੇ।
ਸਹੀ ਗੱਲ ਹੈ।
ਪਰਮਾਤਮਾ ਨਾਲ ਉਹਨਾਂ ਦਾ ਸਿੱਧਾ ਵਾਸਤਾ ਦਿਖਾਉਂਦੇ ਨੇ।
ਫਿਰ ਆ ਗਈ ਗੱਲ ਨਿਰਮੋਹਤਾ ਦੀ, ਦੁਨੀਆਦਾਰੀ ਤੋਂ, ਚੀਜ਼ਾਂ ਤੋਂ ਮੋਹ ਨਾ ਹੋਣਾ। ਉਹਨਾਂ ਦਾ ਆਪਣਾ ਪਿੰਡ ਮੰਨਣਹਾਣਾ ਸੀ, ਪਰ ਉੱਥੇ ਘੱਟ ਹੀ ਰਹਿੰਦੇ ਸੀ।
ਜੀ।
ਪਰਿਵਾਰ ਸੀ ਨੰਬਰਦਾਰ, ਮਤਲਬ ਪਿੰਡ ਦੇ ਮੁਖੀਆਂ ਚੋਂ, ਪਰ ਉਹਨਾਂ ਨੇ ਆਪ ਨੰਬਰਦਾਰੀ ਸੰਭਾਲਣ ਤੋਂ ਸਾਫ਼ ਨਾ ਕਰ ਦਿੱਤੀ।
ਅੱਛਾ।
ਕਹਿੰਦੇ ਸਾਡੀ ਡਿਊਟੀ ਤਾਂ ਨਾਮ ਜਪਣਾ, ਸਤਸੰਗ ਕਰਨਾ, ਧਰਮ ਦੀ ਕਿਰਤ ਕਰਨੀ ਤੇ ਸਭ ਨੂੰ ਅਕਾਲ ਪੁਰਖ ਦੇ ਚਰਨਾਂ ਨਾਲ ਜੋੜਨਾ ਹੈ।
ਬਿਲਕੁਲ। ਇਹ ਜਿਹੜੀ ਦੁਨਿਆਵੀ ਰੁਤਬਿਆਂ ਤੋਂ ਨਿਰਲੇਪਤਾ ਹੈ ਨਾ, ਇਹ ਅਕਸਰ ਹੀ ਅਧਿਆਤਮਿਕ ਰਾਹ ਤੇ ਤੁਰਨ ਵਾਲਿਆਂ 'ਚ ਦੇਖਣ ਨੂੰ ਮਿਲਦੀ ਹੈ।
ਹਾਂਜੀ।
ਇਹ ਦੱਸਦਾ ਹੈ ਕਿ ਉਹਨਾਂ ਲਈ ਸਮਾਜਿਕ ਪਦਵੀਆਂ ਨਾਲੋਂ ਕਿਤੇ ਉੱਚਾ ਉਹਨਾਂ ਦਾ ਅਧਿਆਤਮਿਕ ਮਿਸ਼ਨ ਸੀ।
ਬਿਲਕੁਲ।
ਤੇ ਇਸੇ ਮਿਸ਼ਨ ਕਰਕੇ ਉਹਨਾਂ ਨੇ ਪੂਰੇ ਪੰਜਾਬ 'ਚ ਫਿਰ ਕੀ ਕਹਿੰਦੇ ਨੇ, ਵਿਚਰਨ ਕੀਤਾ ਤੇ ਜਿੱਥੇ ਗਏ ਸੰਗਤ ਜੁੜੀ ਤੇ ਲੋਕਾਂ ਨੇ ਸ਼ਰਧਾ ਨਾਲ ਗੁਰੂ ਘਰ ਬਣਾਏ। ਜਿਵੇਂ ਨਾਂ ਵੀ ਆਏ ਨੇ ਲੇਖ 'ਚ, ਰੈਪਾ, ਸੁੱਜੋ, ਗੋਸਲਾਂ, ਚਿੰਗੜਾ, ਮਜ਼ਾਰਾ ਨੌਆਬਾਦ।
ਹਾਂਜੀ, ਕਾਫੀ ਥਾਵਾਂ ਦਾ ਜ਼ਿਕਰ ਹੈ। ਤੇ ਲੇਖ ਦੇ ਅਖੀਰ 'ਚ ਗੁਰਗੱਦੀ ਦੀ ਗੱਲ ਹੁੰਦੀ ਹੈ, ਅਧਿਆਤਮਿਕ ਵਾਰਿਸ ਬਣਨ ਦੀ।
ਜੀ, ਉੱਤਰਾਧਿਕਾਰ ਦੀ।
ਹਾਂਜੀ, ਚਿੰਗੜਾ ਵਿਖੇ ਬਾਬਾ ਜਵਾਹਰ ਸਿੰਘ ਜੀ ਸੀ। ਉਹਨਾਂ ਨੇ ਰਾਜਾ ਸਾਹਿਬ ਜੀ ਵਿੱਚ ਪਰਮਾਤਮਾ ਦਾ ਦੂਸਰਾ ਰੂਪ ਪਹਿਚਾਣਿਆ।
ਅੱਛਾ।
ਉਹਨਾਂ ਦੇਖਿਆ ਕਿ ਇਹ ਬਾਲਕ ਤਾਂ ਉਹਨਾਂ ਤੋਂ ਵੀ ਪਹਿਲਾਂ ਉੱਠ ਕੇ ਭਗਤੀ ਚ ਲੀਨ ਹੋ ਜਾਂਦਾ ਹੈ। ਤੇ ਬਸ ਫਿਰ ਬਾਬਾ ਜਵਾਹਰ ਸਿੰਘ ਜੀ ਨੇ ਆਪਣੀ ਗੁਰਗੱਦੀ ਦਾ ਵਾਰਿਸ ਰਾਜਾ ਸਾਹਿਬ ਜੀ ਨੂੰ ਥਾਪ ਦਿੱਤਾ।
ਜੀ, ਇਹ ਘਟਨਾ ਫਿਰ ਅਧਿਆਤਮਿਕ ਪਰੰਪਰਾ 'ਚ ਗੁਰੂ ਸ਼ਿਸ਼ਯ ਪਰੰਪਰਾ ਦੀ ਤੇ ਗੱਦੀ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਕਿਵੇਂ ਇੱਕ ਸਥਾਪਿਤ ਗੁਰੂ ਵੱਲੋਂ ਮਾਨਤਾ ਮਿਲਣੀ ਅਗਲੇ ਆਗੂ ਲਈ, ਮਤਲਬ ਉਸ ਦੀ ਪ੍ਰਮਾਣਿਕਤਾ ਲਈ ਕਿੰਨੀ ਜ਼ਰੂਰੀ ਹੁੰਦੀ ਹੈ।
ਬਿਲਕੁਲ ਸਹੀ।
ਉਹ ਹੀ ਫਿਰ ਉਸ ਅਧਿਆਤਮਿਕ ਲੜੀ ਨੂੰ ਅੱਗੇ ਤੋਰਦੇ ਹਨ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਇਸ ਲੇਖ ਦੇ ਹਿਸਾਬ ਨਾਲ, ਤਾਂ ਰਾਜਾ ਸਾਹਿਬ ਜੀ ਦੇ ਜੀਵਨ ਦੇ ਕਈ ਖਾਸ ਪਹਿਲੂ ਸਾਹਮਣੇ ਆਏ ਨੇ, ਜਿਵੇਂ ਜਨਮ ਤੋਂ ਪਹਿਲਾਂ ਭਵਿੱਖਬਾਣੀ, ਫਿਰ ਉਹਨਾਂ ਦਾ ਅੰਦਰੂਨੀ ਗਿਆਨ, ਦੁਨੀਆ ਤੋਂ ਨਿਰਲੇਪਤਾ, ਇੱਕ ਸਾਫ਼ ਅਧਿਆਤਮਿਕ ਮਿਸ਼ਨ ਤੇ ਆਖਿਰ 'ਚ ਗੁਰੂ ਵੱਲੋਂ ਗੱਦੀ ਮਿਲਣੀ।
ਹਾਂਜੀ।
ਇਹ ਸਾਰੀਆਂ ਗੱਲਾਂ ਮਿਲ ਕੇ ਉਸ ਡੂੰਘੀ ਸ਼ਰਧਾ ਤੇ ਸਤਿਕਾਰ ਦੀ ਤਸਵੀਰ ਬਣਾਉਂਦੀਆਂ ਨੇ ਜਿਹੜੀ ਅੱਜ ਵੀ ਲੋਕਾਂ ਦੇ ਮਨਾਂ 'ਚ ਹੈ।
ਹਾਂ, ਆਪਣਾ ਮਕਸਦ ਵੀ ਇਹੀ ਹੈ ਕਿ ਇਹਨਾਂ ਲਿਖਤਾਂ ਚੋਂ ਸੇਵਾ, ਸ਼ਰਧਾ ਤੇ ਰਾਜਾ ਸਾਹਿਬ ਜੀ ਦੇ ਜਿਹੜੇ ਗੁਣ ਬਿਆਨ ਕੀਤੇ ਗਏ ਨੇ, ਉਹਨਾਂ ਬਾਰੇ
ਹਾਂ, ਮੁੱਖ ਗੱਲਾਂ ਸਮਝੀਏ।
ਤਾਂ ਫਿਰ ਆਓ ਸ਼ੁਰੂ ਕਰੀਏ।
ਪਹਿਲੀ ਕਹਾਣੀ ਮਾਈ ਜੱਸੀ ਦੀ ਹੈ, ਪਿੰਡ ਮਜਾਰਾ ਤੋਂ।
ਅੱਛਾ, ਮਾਈ ਜੱਸੀ।
ਹਾਂਜੀ, ਦੱਸਿਆ ਗਿਆ ਕਿ ਉਹ ਰਾਜਾ ਸਾਹਿਬ ਜੀ ਤੇ ਜਿਹੜੀ ਸੰਗਤ ਆਂਦੀ ਸੀ ਉਹਨਾਂ ਦੀ ਸੇਵਾ 'ਚ ਮਤਲਬ ਦਿਨ ਰਾਤ ਇੱਕ ਕਰ ਦਿੰਦੀ ਸੀ। ਜਦੋਂ ਵੀ ਹੁਕਮ ਹੋਣਾ, ਭਾਵੇਂ ਅੱਧੀ ਰਾਤ ਹੋਵੇ, ਦੁੱਧ ਚਾਹੀਦਾ, ਸਰਦਾਈ, ਯਾਨੀ ਉਹ ਠੰਡਾ ਜਿਹਾ ਪੀਣ ਵਾਲਾ ਪਦਾਰਥ।
ਹਾਂ, ਤਾਕਤ ਵਾਲਾ।
ਹਾਂਜੀ, ਉਹ ਬਣਾ ਕੇ ਹਾਜ਼ਰ ਹੋ ਜਾਂਦੇ ਬਿਨਾਂ ਕੋਈ ਸਵਾਲ ਕੀਤੇ।
ਬਿਲਕੁਲ, ਤੇ ਤਾਂ ਹੀ ਤਾਂ ਕਹਿੰਦੇ ਨੇ ਰਾਜਾ ਸਾਹਿਬ ਜੀ ਉਹਨਾਂ ਦੇ ਘਰ ਨੂੰ ਆਪਣਾ ਘਰ ਕਹਿੰਦੇ ਸਨ।
ਅੱਛਾ।
ਹਾਂ, ਇਹ ਬੜੀ ਵੱਡੀ ਗੱਲ ਹੈ। ਮਾਈ ਜੱਸੀ ਨੇ ਕਦੇ ਮੱਥੇ ਵੱਟ ਨਹੀਂ ਪਾਇਆ, ਸਗੋਂ ਕਿਹਾ ਕਿ ਘਰ ਤਾਂ ਹੈ ਹੀ ਉਹਨਾਂ ਦਾ। ਇਹ ਨਾ ਸੇਵਾ ਭਾਵਨਾ ਦਾ ਸਿਖਰ ਹੈ, ਜਿੱਦਾਂ ਇੱਥੇ ਦੱਸਿਆ ਗਿਆ ਹੈ।
ਬਿਲਕੁਲ, ਬਿਨਾਂ ਕਿਸੇ ਸਵਾਰਥ ਦੇ।
ਹਾਂ, ਬਿਨਾਂ ਕਿਸੇ ਨਿੱਜੀ ਫਾਇਦੇ ਦੀ ਸੋਚ ਤੋਂ, ਪੂਰੀ ਸ਼ਰਧਾ ਨਾਲ।
ਚਲੋ ਅੱਗੇ ਵਧਦੇ ਹਾਂ। ਅਗਲੀ ਗੱਲ ਹੈ ਸਾਹਿਬ ਦਿਆਲ ਦੀ। ਪਰ ਪਹਿਲਾਂ ਨਾ ਲਿਖਤਾਂ 'ਚ ਰਾਜਾ ਸਾਹਿਬ ਜੀ ਦੇ ਸਰੂਪ ਦਾ ਜ਼ਿਕਰ ਹੈ, ਬੜਾ ਸੋਹਣਾ।
ਹਾਂਜੀ ਹੈਗਾ ਹੈ। ਕੀ ਦੱਸਿਆ?
ਚਿੱਟੇ ਕੱਪੜੇ, ਪਸ਼ਮੀਨੇ ਦੀ ਚਾਦਰ, ਗੋਰਾ ਰੰਗ, ਅੱਖਾਂ ਤੇ ਵਾਲ ਸੁਨਹਿਰੀ।
ਅੱਛਾ।
ਜਿੱਦਾਂ ਮਤਲਬ ਲਿਖਿਆ ਕਿ ਜਿਵੇਂ ਅਕਾਲ ਪੁਰਖ ਆਪ ਹੀ ਧਰਤੀ ਤੇ ਆ ਗਏ ਹੋਣ।
ਤੇ ਉਹ ਰਹਿੰਦੇ ਕਿੱਥੇ ਸਨ ਜ਼ਿਆਦਾਤਰ?
ਜ਼ਿਆਦਾਤਰ ਪਿੰਡ ਮਜਾਰੇ ਨੌਂ ਆਬਾਦ, ਜਿਹੜਾ ਹੁਣ ਰਾਜਾ ਸਾਹਿਬ ਜੀ ਦੇ ਮਜਾਰੇ ਕਰਕੇ ਹੀ ਜਾਣਿਆ ਜਾਂਦਾ।
ਠੀਕ।
ਤੇ ਇਸੇ ਪਿੰਡ ਦੇ ਸੀ ਸਾਹਿਬ ਦਿਆਲ, ਜਿਨ੍ਹਾਂ ਬਾਰੇ ਲਿਖਿਆ ਕਿ ਸਾਰੀ ਉਮਰ ਸੇਵਾ ਕੀਤੀ, ਕਦੇ ਪਿੱਠ ਨਹੀਂ ਦਿਖਾਈ।
ਅੱਛਾ।
ਹੁਕਮ ਮਿਲਣ ਤੇ ਪਿੱਛੇ ਪੈਰੀ ਹਟਣਾ ਤੇ ਰੋਜ਼ ਤਿੱਲੇ ਵਾਲਾ ਜੋੜਾ ਲਿਆਉਣਾ।
ਹਾਂ, ਤੇ ਫਿਰ ਇੱਕ ਬਹੁਤ, ਕੀ ਕਹਿੰਦੇ ਨੇ, ਅਹਿਮ ਘਟਨਾ ਵਾਪਰਦੀ ਹੈ ਸੇਵਾ ਤੋਂ ਖੁਸ਼ ਹੋ ਕੇ।
ਹਾਂ, ਦੱਸੋ।
ਰਾਜਾ ਸਾਹਿਬ ਜੀ ਨੇ ਉਹਨਾਂ ਨੂੰ ਆਪਣੀ ਸਰਦਾਈ ਦੇ ਚਾਰ ਘੁੱਟ ਦਿੱਤੇ ਤੇ ਲਿਖਤਾਂ ਕਹਿੰਦੀਆਂ ਨੇ ਕਿ ਇਸ ਨਾਲ ਸਾਹਿਬ ਦਿਆਲ ਨੂੰ ਸੱਚਖੰਡ ਦੇ ਦਰਸ਼ਨ ਹੋ ਗਏ।
ਸੱਚਖੰਡ ਯਾਨੀ ਸੱਚ ਦਾ ਖੇਤਰ, ਉੱਚੀ ਅਵਸਥਾ।
ਹਾਂਜੀ, ਬਿਲਕੁਲ। ਤੇ ਨਾਲੇ ਦਸਮ ਦਵਾਰ ਖੁੱਲ ਗਿਆ, ਜਿਹੜਾ ਅਧਿਆਤਮਿਕ ਚੇਤਨਾ ਦੇ ਸਿਖਰ ਤੇ ਪਹੁੰਚਣ ਦਾ ਇੱਕ ਪ੍ਰਤੀਕ ਮੰਨਿਆ ਜਾਂਦਾ ਹੈ।
ਵਾਹ! ਪਰ ਕਹਾਣੀ ਇੱਥੇ ਮੁੱਕੀ ਨਹੀਂ, ਅੱਗੇ ਕੁਝ ਹੋਰ ਵੀ ਹੋਇਆ।
ਹਾਂ, ਇੱਕ ਹੈਰਾਨ ਕਰਨ ਵਾਲਾ ਮੋੜ ਆਇਆ। ਕੁਝ ਸਮੇਂ ਬਾਅਦ ਰਾਜਾ ਸਾਹਿਬ ਜੀ ਨੇ ਸਾਹਿਬ ਦਿਆਲ ਨੂੰ ਬੁਲਾਇਆ ਤੇ ਕਿਹਾ, ਇੱਕ ਜੰਗਲ ਵਿੱਚ ਦੋ ਸ਼ੇਰ ਤੇ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ।
ਅੱਛਾ। ਓ, ਇਸ ਦਾ ਕੀ ਮਤਲਬ ਹੋਇਆ?
ਮਤਲਬ ਸ਼ਾਇਦ ਇਹ ਕਿ ਦੋਵੇਂ ਉੱਚ ਅਧਿਆਤਮਿਕ ਅਵਸਥਾ ਤੇ ਸਨ। ਖੈਰ, ਫਿਰ ਉਹਨਾਂ ਨੇ ਸਾਹਿਬ ਦਿਆਲ ਨੂੰ ਇੱਕ ਖਾਲੀ ਰਜਾਈ ਦਿੱਤੀ ਤੇ ਜਾਣ ਦਾ ਹੁਕਮ ਦੇ ਦਿੱਤਾ।
ਤੇ ਸਾਹਿਬ ਦਿਆਲ?
ਕਮਾਲ ਦੀ ਗੱਲ ਇਹ ਕਿ ਉਹਨਾਂ ਨੇ ਕੋਈ ਸਵਾਲ ਨਹੀਂ ਕੀਤਾ, ਹੁਕਮ ਮੰਨਿਆ, ਚਲੇ ਗਏ ਤੇ ਮੁੜ ਕਦੇ ਵਾਪਸ ਨਹੀਂ ਆਏ।
ਬੜੀ ਅਜੀਬ ਗੱਲ ਹੈ, ਪਰ ਸ਼ਾਇਦ ਇਹ ਗੁਰੂ ਹੁਕਮ ਦੀ ਪਾਲਣਾ ਦਾ।
ਬਿਲਕੁਲ, ਅਧਿਆਤਮਿਕ ਉਚਾਈ ਤੇ ਗੁਰੂ ਦੇ ਹੁਕਮ ਦੀ ਪੂਰਨ ਪਾਲਣਾ, ਇਹਦਾ ਬਹੁਤ ਗੂੜ੍ਹਾ ਪੱਖ ਇਹਨਾਂ ਲਿਖਤਾਂ 'ਚ ਦਿਖਾਇਆ ਗਿਆ ਹੈ।
ਠੀਕ, ਤਾਂ ਸਾਹਿਬ ਦਿਆਲ ਦੀ ਸੇਵਾ ਦਾ ਅੰਤ ਇੰਜ ਹੋਇਆ। ਪਰ ਇੱਕ ਹੋਰ ਸੇਵਕ ਸਨ, ਪੂਰਨਦਾਸ।
ਹਾਂ।
ਉਹਨਾਂ ਦੀ ਕਹਾਣੀ ਵੱਖਰੀ ਹੈ, ਲੰਗਰ ਸੇਵਾ ਨਾਲ ਜੁੜੀ ਹੋਈ।
ਹਾਂਜੀ, ਪੂਰਨਦਾਸ। ਉਹਨਾਂ ਬਾਰੇ ਦੱਸਿਆ ਕਿ ਸਵੇਰ ਤੋਂ ਸ਼ਾਮ ਤੱਕ ਸੇਵਾ, ਹਰ ਸਾਹ ਨਾਲ ਨਾਮ ਜਪਣਾ।
ਨਾਲੇ ਸੰਗਤ ਨਾਲ ਪਿਆਰ ਤੇ ਲੰਗਰ ਦੀ ਸੇਵਾ 'ਚ ਲੱਗੇ ਰਹਿਣਾ।
ਤੇ ਉਹਨਾਂ ਦੀ ਸੇਵਾ ਭਾਵਨਾ ਤੋਂ ਮਤਲਬ ਇੰਨੇ ਪ੍ਰਭਾਵਿਤ ਹੋਏ ਰਾਜਾ ਸਾਹਿਬ ਜੀ ਕਿ ਉਹਨਾਂ ਨੂੰ ਰਸੋਖਾਨੇ, ਯਾਨੀ ਲੰਗਰ ਦੀਆਂ ਚਾਬੀਆਂ ਸੌਂਪ ਦਿੱਤੀਆਂ।
ਅੱਛਾ, ਪੂਰੀ ਜ਼ਿੰਮੇਵਾਰੀ ਦਿੱਤੀ?
ਹਾਂਜੀ, ਪਰ ਨਾਲ ਇੱਕ ਚੇਤਾਵਨੀ ਵੀ ਦਿੱਤੀ।
ਕੀ ਚੇਤਾਵਨੀ?
ਕਿ ਮਾਇਆ ਨਾਲ ਪਿਆਰ ਨਾ ਪਾਈਂ। ਉਹਨੂੰ ਕਾਲੀ ਨਾਗਣੀ ਕਿਹਾ ਕਿ ਜੇ ਦਿਲ ਲਾਇਆ ਤਾਂ ਇਹ ਡੰਗ ਮਾਰੇਗੀ।
ਮਤਲਬ ਦੁਨਿਆਵੀ ਧਨ ਦੌਲਤ ਮੋਹ ਤੋਂ ਬਚਣ ਲਈ ਕਿਹਾ।
ਬਿਲਕੁਲ। ਅਧਿਆਤਮਿਕ ਰਾਹ ਤੇ ਇਹ ਵੱਡੀ ਰੁਕਾਵਟ ਮੰਨੀ ਜਾਂਦੀ ਹੈ। ਤੇ ਇੱਕ ਵਰਦਾਨ ਵੀ ਦਿੱਤਾ।
ਅੱਛਾ, ਵਰਦਾਨ ਕੀ ਸੀ?
ਵਰਦਾਨ ਸੀ, ਤੇਰਾ ਹੱਥ ਤੇ ਸਾਡਾ ਖੀਸਾ ਹੋਵੇਗਾ।
ਜੇਬ।
ਹਾਂਜੀ।
ਵਾਹ, ਮਤਲਬ ਲੰਗਰ ਲਈ ਕਦੇ ਕਮੀ ਨਹੀਂ ਆਵੇਗੀ।
ਹਾਂ, ਕਿ ਭੰਡਾਰੇ ਹਮੇਸ਼ਾ ਭਰੇ ਰਹਿਣਗੇ ਤੇ ਲਿਖਤਾਂ ਤਾਂ ਇਹੀ ਕਹਿੰਦੀਆਂ ਨੇ ਕਿ ਇਹ ਵਚਨ ਅੱਜ ਵੀ ਪੂਰੇ ਹੋ ਰਹੇ ਨੇ।
ਕਮਾਲ ਹੈ। ਅੱਛਾ, ਇਹ ਤਾਂ ਹੋਈ ਇਨਸਾਨਾਂ ਦੀ ਸੇਵਾ ਦੀ ਗੱਲ, ਪਰ ਇੱਕ ਜ਼ਿਕਰ ਜਾਨਵਰਾਂ ਦਾ ਵੀ ਹੈ, ਰਾਜਾ ਸਾਹਿਬ ਜੀ ਦੇ ਕੂਕਰਾਂ ਯਾਨੀ ਕੁੱਤਿਆਂ ਦਾ।
ਹਾਂ, ਇਹ ਵੀ ਬੜਾ ਦਿਲਚਸਪ ਪਹਿਲੂ ਹੈ। ਦੱਸਿਆ ਗਿਆ ਹੈ ਕਿ ਉਹਨਾਂ ਦੇ ਕੁੱਤੇ ਕਿਸੇ ਨੂੰ ਤੰਗ ਨਹੀਂ ਕਰਦੇ ਸੀ।
ਨਾਲੇ ਲਿਖਿਆ ਕਿ ਉਹ ਸਭ ਦੀਆਂ ਝੋਲੀਆਂ ਭਰਦੇ ਸਨ। ਇਸ ਦਾ ਕੀ ਮਤਲਬ?
ਸ਼ਾਇਦ ਇਹ ਇੱਕ ਅਲੰਕਾਰਿਕ ਗੱਲ ਹੋਵੇ ਕਿ ਉਹਨਾਂ ਦਾ ਹੋਣਾ ਵੀ ਬਖਸ਼ਿਸ਼ ਵਾਲਾ ਸੀ। ਬਹੁਤ ਸਾਰੇ ਕੁੱਤੇ ਰਹਿੰਦੇ ਸੀ ਨਾਲ।
ਅੱਛਾ।
ਤੇ ਲੋਕ ਕਈ ਵਾਰੀ ਕੁੱਤਿਆਂ ਦੇ ਝੁੰਡ ਨੂੰ ਦੇਖ ਕੇ ਹੀ ਅੰਦਾਜ਼ਾ ਲਾ ਲੈਂਦੇ ਸੀ ਕਿ ਰਾਜਾ ਸਾਹਿਬ ਜੀ ਕਿੱਥੇ ਹੋਣਗੇ।
ਤੇ ਜਦੋਂ ਕੋਈ ਸੇਵਕ ਜਾਂਦਾ ਸੀ ਤਾਂ ਅਕਸਰ ਦੇਖਦਾ ਸੀ ਕਿ ਰਾਜਾ ਸਾਹਿਬ ਜੀ ਤਾਂ ਬੰਦਗੀ 'ਚ ਲੀਨ ਨੇ, ਭਗਤੀ 'ਚ, ਤੇ ਕੁੱਤੇ ਆਲੇ ਦੁਆਲੇ ਬੜੇ ਸ਼ਾਂਤ ਹੋ ਕੇ ਪਹਿਰਾ ਦੇ ਰਹੇ ਹੁੰਦੇ।
ਇਹ ਤਾਂ ਜਾਨਵਰਾਂ ਦੀ ਵਫਾਦਾਰੀ ਤੇ ਉਸ ਖਾਸ ਮਾਹੌਲ ਨੂੰ ਦਰਸਾਉਂਦਾ ਹੈ।
ਹਾਂਜੀ, ਜਿਹੜਾ ਅਕਸਰ ਅਜਿਹੀਆਂ ਮਤਲਬ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਦੇ ਆਲੇ ਦੁਆਲੇ ਬਣ ਜਾਂਦਾ ਹੈ, ਇੱਕ ਸ਼ਾਂਤੀ ਦਾ ਮਾਹੌਲ। ਤੇ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ ਇਹਨਾਂ ਕਹਾਣੀਆਂ ਤੋਂ? ਸਾਨੂੰ ਬਿਨਾਂ ਸ਼ਰਤ ਸੇਵਾ, ਹਾਂ, ਤੇ ਨਾਲੇ ਅਧਿਆਤਮਿਕ ਅਨੁਭਵ, ਜਿਵੇਂ ਸੱਚਖੰਡ ਦੇ ਦਰਸ਼ਨ।
ਅਥਾਹ ਸ਼ਰਧਾ। ਤੇ ਰਾਜਾ ਸਾਹਿਬ ਜੀ ਦੀ ਸ਼ਖਸੀਅਤ ਦੇ ਵੀ ਵੱਖ-ਵੱਖ ਰੰਗ ਦਿਸਦੇ ਨੇ, ਕਦੇ ਬਹੁਤ ਦਿਆਲੂ ਤੇ ਕਦੇ, ਜਿਵੇਂ ਸਾਹਿਬ ਦਿਆਲ ਵਾਲੀ ਗੱਲ 'ਚ, ਬਹੁਤ ਸਖਤ ਹੁਕਮ ਦੇਣ ਵਾਲੇ।
ਬਿਲਕੁਲ। ਤੇ ਆਪਣਾ ਮਕਸਦ ਹੈ ਰਾਜਾ ਸਾਹਿਬ ਜੀ ਦੇ ਕੰਮਾਂ ਦੀ ਵਿਰਾਸਤ ਤੇ ਜਿਹੜੀ ਸੰਗਤ ਦੀ ਸ਼ਰਧਾ ਹੈ ਨਾ, ਉਸ ਨੂੰ ਸਮਝਣਾ।
ਹਾਂਜੀ।
ਖਾਸ ਕਰਕੇ ਮਜਾਰਾ ਤੇ ਰੈਪੇ ਵਿੱਚ ਜੋ ਸੇਵਾ ਚੱਲ ਰਹੀ ਹੈ, ਉਸ ਤੇ ਧਿਆਨ ਦਿੰਦੇ ਹੋਏ, ਤੇ ਕੋਸ਼ਿਸ਼ ਰਹੇਗੀ ਕਿ ਪੂਰੇ ਸਤਿਕਾਰ ਨਾਲ ਗੱਲ ਕਰੀਏ।
ਬਿਲਕੁਲ। ਲੇਖ ਦੱਸਦਾ ਹੈ ਕਿ ਇਹਨਾਂ ਗੁਰਧਾਮਾਂ ਨਾਲ ਲੋਕਾਂ ਦੀਆਂ ਬਹੁਤ ਡੂੰਘੀਆਂ ਭਾਵਨਾਵਾਂ ਨੇ। ਕਹਿੰਦੇ ਨੇ ਕਿ ਮਨ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਇਹ ਸ਼ਰਧਾ ਦਾ ਹੀ ਨਤੀਜਾ ਹੈ ਕਿ ਸੰਗਤਾਂ ਨੇ ਗੁਰੂ ਘਰਾਂ ਦੀ ਸਾਂਭ ਸੰਭਾਲ ਵੀ ਮਤਲਬ ਬੜੀ ਰੀਝ ਨਾਲ ਕੀਤੀ ਹੋਈ ਹੈ।
ਤੇ ਇਸੇ ਸ਼ਰਧਾ ਦਾ, ਕੀ ਕਹਿੰਦੇ ਨੇ, ਇੱਕ ਵੱਡਾ ਸਬੂਤ ਹੈ ਮਜਾਰਾ ਵਿਖੇ ਚੱਲ ਰਿਹਾ ਲੰਗਰ।
ਹਾਂ, ਤੇ ਮਜਾਰਾ ਦੇ ਲੰਗਰ ਦੀ ਗੱਲ ਕਰੀਏ ਤਾਂ ਇਹ ਐਂ ਕਹਿ ਲਓ ਬਹੁਤ ਵਿਸ਼ਾਲ ਹੈ। ਮਤਲਬ ਆਸ-ਪਾਸ ਦੇ ਕੋਈ 20-25 ਪਿੰਡਾਂ ਦੇ ਲੋਕ।
20-25 ਪਿੰਡ?
ਹਾਂਜੀ, ਨਾਲੇ ਪ੍ਰਵਾਸੀ ਮਜ਼ਦੂਰ, ਲੋੜਵੰਦ, ਬੇਘਰੇ, ਕੋਈ ਵੀ ਹੋਵੇ, ਕਿਸੇ ਨੂੰ ਪੁੱਛਿਆ ਨਹੀਂ ਜਾਂਦਾ ਕਿ ਕੌਣ ਹੈ, ਕਿੱਥੋਂ ਆਇਆ, ਕੋਈ ਭੇਦਭਾਵ ਨਹੀਂ।
ਕੋਈ ਰੋਕ ਟੋਕ ਨਹੀਂ।
ਬਿਲਕੁਲ, ਬਸ ਆਓ ਤੇ ਲੰਗਰ ਛਕੋ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਮਤਲਬ ਸਮਾਜਿਕ ਸੁਰੱਖਿਆ ਵਰਗੀ ਗੱਲ ਹੈ।
ਇਹ ਤਾਂ ਸੱਚੀ ਕਮਾਲ ਦੀ ਗੱਲ ਹੈ। ਪਰ ਇੰਨੇ ਵੱਡੇ ਪੱਧਰ ਤੇ ਸਭ ਚੱਲਦਾ ਕਿਵੇਂ ਹੈ? ਮਤਲਬ ਸਾਧਨ ਕਿੱਥੋਂ ਆਉਂਦੇ ਨੇ?
ਵੇਖੋ, ਇਸ ਪਿੱਛੇ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ। ਇਲਾਕਾ ਨਿਵਾਸੀ ਵੀ ਤੇ ਦੇਸ਼ ਵਿਦੇਸ਼ ਵਿੱਚ ਜਿਹੜੀ ਸੰਗਤ ਵਸਦੀ ਹੈ।
ਅੱਛਾ।
ਬਹੁਤ ਸਾਰੇ ਲੋਕ ਗੁਪਤ ਦਾਨ ਭੇਜਦੇ ਨੇ, ਮਾਇਆ ਭੇਜਦੇ ਨੇ, ਰਸਦਾਂ ਆਉਂਦੀਆਂ ਨੇ, ਰਾਸ਼ਨ ਦੇ ਟਰੱਕਾਂ ਦੇ ਟਰੱਕਾਂ ਆਉਂਦੇ ਨੇ।
ਵਾਹ।
ਤੇ ਸਭ ਤੋਂ ਅਹਿਮ ਨੇ ਸੇਵਾਦਾਰ। ਉਹ ਵੀ ਬਿਨਾਂ ਕਿਸੇ ਧਰਮ ਜਾਤ ਦੇ ਭੇਦਭਾਵ ਦੇ, ਬਸ ਸ਼ਰਧਾ ਤੇ ਨਿਸ਼ਕਾਮ ਭਾਵਨਾ ਨਾਲ ਸੇਵਾ ਕਰਦੇ ਨੇ।
ਇਸੇ ਲੰਗਰ ਨਾਲ ਜੁੜੀ ਇੱਕ ਘਟਨਾ ਵੀ ਦੱਸੀ ਗਈ ਹੈ ਲੇਖ ਵਿੱਚ, ਜੋ ਐਂ ਕਹਿ ਲਓ ਬਰਾਬਰੀ ਵਾਲੀ ਭਾਵਨਾ ਨੂੰ ਹੋਰ ਪੱਕਾ ਕਰਦੀ ਹੈ।
ਹਾਂਜੀ, ਉਹ ਘਟਨਾ ਬੜੀ ਮਤਲਬ ਸਿੱਖਿਆ ਦੇਣ ਵਾਲੀ ਹੈ। ਦੱਸਦੇ ਨੇ ਕਿ ਇੱਕ ਵਾਰ ਕਿਸੇ ਕਾਰਨ ਕਰਕੇ ਨਾ ਇੱਕ ਮਸਕੀਨ ਨੂੰ, ਮਤਲਬ ਲੋੜਵੰਦ ਨੂੰ, ਲੰਗਰ ਛਕਣ ਤੋਂ ਰੋਕ ਦਿੱਤਾ ਗਿਆ।
ਅੱਛਾ, ਫੇਰ?
ਤੇ ਫਿਰ ਕਹਿੰਦੇ ਨੇ ਕਿ ਜਿਹੜੀ ਲੰਗਰ ਲਈ ਕੱਚੀ ਰਸਦ ਪਈ ਸੀ, ਉਹਦੇ ਵਿੱਚ ਕੀੜੇ ਪੈ ਗਏ, ਸੁੰਡੀਆਂ ਪੈ ਗਈਆਂ।
ਓ।
ਇਸ ਨੂੰ ਇੱਕ ਇਸ਼ਾਰਾ ਸਮਝਿਆ ਗਿਆ। ਪ੍ਰਬੰਧਕਾਂ, ਸੇਵਾਦਾਰਾਂ ਨੇ ਆਪਣੀ ਗਲਤੀ ਮੰਨੀ, ਅਰਦਾਸ ਕੀਤੀ, ਭੁੱਲ ਬਖਸ਼ਾਈ ਤੇ ਫਿਰ ਲੰਗਰ ਦੁਬਾਰਾ ਸ਼ੁਰੂ ਕੀਤਾ।
ਤੇ ਉਸ ਤੋਂ ਬਾਅਦ ਫਿਰ ਕਦੇ ਅਜਿਹਾ ਨਹੀਂ ਹੋਇਆ ਹੋਣਾ?
ਹਾਂ, ਉਦੋਂ ਤੋਂ ਇਹ ਪੱਕਾ ਹੋ ਗਿਆ ਕਿ ਲੰਗਰ ਘਰ ਦੇ ਦਰਵਾਜ਼ੇ ਸਭ ਲਈ ਖੁੱਲ੍ਹੇ ਨੇ, ਬਿਨਾਂ ਕਿਸੇ ਵਿਤਕਰੇ ਦੇ। ਇਹ ਘਟਨਾ ਵੇਖੋ ਸੇਵਾ ਵਿੱਚ ਬਰਾਬਰੀ ਦੇ ਸਿਧਾਂਤ ਨੂੰ ਕਿੰਨਾ ਮਜ਼ਬੂਤ ਕਰਦੀ ਹੈ।
ਬਿਲਕੁਲ ਸਹੀ ਗੱਲ ਹੈ। ਸੇਵਾ ਵਿੱਚ ਬਰਾਬਰੀ ਦਾ ਇਹ ਸਿਧਾਂਤ ਸਿਰਫ ਲੰਗਰ ਤੱਕ ਹੀ ਨਹੀਂ, ਇਹ ਸਿਹਤ ਸੇਵਾਵਾਂ ਵਿੱਚ ਵੀ ਦਿਸਦਾ ਹੈ।
ਹਾਂਜੀ।
ਰਾਜਾ ਸਾਹਿਬ ਜੀ ਦੀ ਯਾਦ ਵਿੱਚ ਹਸਪਤਾਲ ਵੀ ਚੱਲ ਰਹੇ ਨੇ।
ਜੀ, ਦੋ ਮੁੱਖ ਹਸਪਤਾਲ, ਇੱਕ ਮਜਾਰਾ ਰਾਜਾ ਸਾਹਿਬ ਵਿਖੇ ਤੇ ਦੂਜਾ ਪਿੰਡ ਰੈਪੇ ਵਿੱਚ।
ਅੱਛਾ।
ਤੇ ਇਹਨਾਂ ਲਈ, ਖਾਸ ਕਰਕੇ ਮਜਾਰਾ ਵਾਲੇ ਹਸਪਤਾਲ ਲਈ ਜਿਹੜੀ ਫੰਡਿੰਗ ਹੈ, ਉਹਦਾ ਵੱਡਾ ਹਿੱਸਾ ਵਿਦੇਸ਼ੀ ਸੰਗਤਾਂ ਵੱਲੋਂ ਆਉਂਦਾ ਹੈ।
ਉਹ ਕਿਵੇਂ?
ਉਹ ਲੋਕ ਰਾਜਾ ਸਾਹਿਬ ਜੀ ਦੀ ਬਰਸੀ ਵੇਲੇ ਜਾਂ ਪ੍ਰਕਾਸ਼ ਉਤਸਵ ਤੇ ਅਖੰਡ ਪਾਠ ਸਾਹਿਬ ਕਰਵਾਉਂਦੇ ਨੇ।
ਹਾਂਜੀ।
ਤੇ ਉਸ ਤੋਂ ਜਿਹੜੀ ਮਾਇਆ ਇਕੱਠੀ ਹੁੰਦੀ ਹੈ, ਉਹ ਹਸਪਤਾਲ ਲਈ ਭੇਜ ਦਿੰਦੇ ਨੇ।
ਬਹੁਤ ਵਧੀਆ ਤਰੀਕਾ ਹੈ ਸੇਵਾ ਵਿੱਚ ਹਿੱਸਾ ਪਾਉਣ ਦਾ। ਤੇ ਇਸ ਮਾਇਆ ਦਾ ਪ੍ਰਬੰਧ ਕਿਵੇਂ ਹੁੰਦਾ?
ਮਜਾਰਾ ਹਸਪਤਾਲ ਲਈ ਇੱਕ ਟਰਸਟ ਬਣਿਆ ਹੋਇਆ ਹੈ। ਸਾਰੀ ਮਾਇਆ ਉੱਥੇ ਜਮ੍ਹਾਂ ਹੁੰਦੀ ਹੈ ਤੇ ਇਸ ਦੇ ਇੰਚਾਰਜ ਨੇ ਡਾਕਟਰ ਗੁਰਦਾਸ ਸਿੰਘ ਸ਼ੇਰਗਿੱਲ।
ਅੱਛਾ।
ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਸਿਰਫ ਡਾਕਟਰ ਹੀ ਨਹੀਂ, ਇੱਕ ਮੈਡੀਕਲ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਵੀ ਨੇ।
ਯਾਨੀ ਦੋਹਰੀ ਜ਼ਿੰਮੇਵਾਰੀ ਨਿਭਾ ਰਹੇ ਨੇ।
ਹਾਂਜੀ, ਤੇ ਉਹਨਾਂ ਦੀ ਅਗਵਾਈ ਹੇਠ ਮਕਸਦ ਇਹੀ ਹੈ ਕਿ ਗਰੀਬਾਂ ਦਾ, ਲੋੜਵੰਦਾਂ ਦਾ ਬਹੁਤ ਹੀ ਘੱਟ ਖਰਚੇ ਤੇ ਵਧੀਆ ਇਲਾਜ ਕੀਤਾ ਜਾਵੇ।
ਲੇਖ ਵਿੱਚ ਵੀ ਲਿਖਿਆ ਹੈ ਕਿ ਮਰੀਜ਼ਾਂ ਤੇ ਇਸ ਦਾ ਬਹੁਤ ਚੰਗਾ ਅਸਰ ਪੈਂਦਾ ਹੈ। ਉਹ ਕਹਿੰਦੇ ਨੇ ਜੋ ਵੀ ਇਹਨਾਂ ਹਸਪਤਾਲਾਂ ਤੋਂ ਇਲਾਜ ਕਰਵਾ ਕੇ ਜਾਂਦੇ ਹਨ, ਉਹ ਸਦਾ ਹੀ ਰਾਜਾ ਸਾਹਿਬ ਦੇ ਗੁਣ ਗਾਉਂਦੇ ਹਨ।
ਬਿਲਕੁਲ, ਕਿਉਂਕਿ ਉਹਨਾਂ ਲੋਕਾਂ ਲਈ ਇਹ ਇੱਕ ਵੱਡੀ ਰਾਹਤ ਹੈ ਜਿਨ੍ਹਾਂ ਕੋਲ ਮਤਲਬ ਮਹਿੰਗੇ ਇਲਾਜ ਕਰਵਾਉਣ ਦੇ ਸਾਧਨ ਨਹੀਂ ਹੁੰਦੇ।
ਹਾਂਜੀ, ਸਹੀ ਗੱਲ ਹੈ। ਤਾਂ ਇਸ ਸਾਰੀ ਗੱਲਬਾਤ ਤੋਂ ਮੁੱਖ ਨੁਕਤਾ ਕੀ ਨਿਕਲਦਾ ਹੈ?
ਮੁੱਖ ਨੁਕਤਾ ਇਹੀ ਹੈ ਕਿ ਰਾਜਾ ਸਾਹਿਬ ਜੀ ਦੀ ਜਿਹੜੀ ਵਿਰਾਸਤ ਹੈ, ਉਹ ਅੱਜ ਵੀ ਜਿਉਂਦੀ ਹੈ।
ਹਾਂਜੀ।
ਲੋਕਾਂ ਦੀ ਜ਼ਿੰਦਗੀ ਤੇ ਸਿੱਧਾ ਅਸਰ ਪਾ ਰਹੀ ਹੈ, ਲੰਗਰ ਰਾਹੀਂ, ਹਸਪਤਾਲਾਂ ਰਾਹੀਂ।
ਤੇ ਇਹ ਸਭ ਕੁਝ ਸੰਗਤ ਦੀ ਸ਼ਰਧਾ ਤੇ ਉਹਨਾਂ ਦੀ ਉਦਾਰਤਾ ਸਦਕਾ ਹੀ ਚੱਲ ਰਿਹਾ ਹੈ।
ਤੇ ਜੇ ਇਸ ਨੂੰ ਥੋੜਾ ਵੱਡੇ ਪੱਧਰ ਤੇ ਦੇਖੀਏ,
ਤਾਂ ਇਹ ਵੇਖੋ ਵਿਸ਼ਵਾਸ ਤੇ ਭਾਈਚਾਰਕ ਸੇਵਾ ਦੀ ਤਾਕਤ ਦਾ ਸਬੂਤ ਹੈ, ਕਿਵੇਂ ਆਸਥਾ ਲੋਕਾਂ ਨੂੰ ਜੋੜ ਕੇ ਵੱਡੇ ਵੱਡੇ ਭਲਾਈ ਦੇ ਕੰਮ ਕਰਵਾ ਸਕਦੀ ਹੈ।
ਬਿਲਕੁਲ।
ਜਿਹੜੇ ਸਰੋਤੇ ਹੋਰ ਡੂੰਘਾਈ ਵਿੱਚ ਜਾਣਾ ਚਾਹੁੰਦੇ ਹੋਣ, ਲੇਖ ਵਿੱਚ ਇੱਕ ਕਿਤਾਬ ਦਾ ਜ਼ਿਕਰ ਵੀ ਹੈ, ਨੂਰੀ ਕਿਰਨਾਂ। ਇਹ ਰਾਜਾ ਸਾਹਿਬ ਜੀ ਦੀ ਜੀਵਨੀ ਤੇ ਆਧਾਰਿਤ ਹੈ।
ਹਾਂਜੀ।
ਤੇ ਦੱਸਿਆ ਗਿਆ ਹੈ ਕਿ ਇਹ ਕੈਨੇਡਾ ਵਿੱਚ ਵੀ ਮਿਲ ਜਾਂਦੀ ਹੈ।
ਅੱਛਾ, ਕੈਨੇਡਾ 'ਚ ਵੀ?
ਹਾਂ।
ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਬਰਸੀ ਬਾਰੇ ਸਾਡੇ ਕੋਲ ਇੱਕ ਲੇਖ ਹੈ ਇਸ ਬਾਰੇ, ਤੇ ਆਪਾਂ ਇਸ ਦੀਆਂ ਖਾਸ ਗੱਲਾਂ ਤੇ ਥੋੜਾ ਗੌਰ ਕਰਾਂਗੇ।
ਹਾਂਜੀ।
ਸਵਾਲ ਇਹ ਹੈ ਕਿ ਇਹ ਸਿਰਫ ਇੱਕ ਸਾਲਾਨਾ ਦਿਨ ਹੈ ਜਾਂ ਇਸ ਤੋਂ ਕੁਝ ਵੱਧ ਕੇ ਹੈ? ਮਤਲਬ ਇਸ ਸਮਾਗਮ ਦੀ ਅਸਲ ਅਹਿਮੀਅਤ ਕੀ ਹੈ, ਹੈ ਨਾ? ਤੇ ਕਿਹੜੀ ਚੀਜ਼ ਇੰਨੀ ਸੰਗਤ ਨੂੰ ਖਿੱਚਦੀ ਹੈ?
ਬਿਲਕੁਲ ਸਹੀ ਗੱਲ ਹੈ। ਇਹ ਜਿਹੜੀ ਬਰਸੀ ਹੈ, ਯਾਨੀ ਉਹਨਾਂ ਦਾ ਜੋਤੀ ਜੋਤ ਸਮਾਉਣ ਦਾ ਦਿਨ, ਇਹ ਹਰ ਸਾਲ ਮਨਾਈ ਜਾਂਦੀ ਹੈ ਪਿੰਡ ਮਜਾਰਾ ਰਾਜਾ ਸਾਹਿਬ ਵਿਖੇ।
ਅੱਛਾ, ਮਜਾਰਾ ਸਾਹਿਬ 'ਚ।
ਹਾਂਜੀ, ਤੇ ਇਹ ਭਾਦਰੋਂ ਦੀ ਮੱਸਿਆ ਨੂੰ ਹੁੰਦੀ ਹੈ, ਮਤਲਬ ਭਾਦੋ ਮਹੀਨੇ ਦੀ ਉਹ ਜਿਹੜੀ ਨਵੇਂ ਚੰਨ ਵਾਲੀ ਰਾਤ ਹੁੰਦੀ ਹੈ।
ਠੀਕ ਹੈ, ਭਾਦਰੋਂ ਦੀ ਮੱਸਿਆ।
ਤੇ ਇੱਕ ਹੋਰ ਦਿਲਚਸਪ ਗੱਲ ਦੇਖੋ ਕਿ ਕੈਨੇਡਾ ਵਿੱਚ ਵੀ ਸੰਗਤ ਹੈ, ਉਹ ਵੀ ਮਨਾਉਂਦੀ ਹੈ।
ਅੱਛਾ, ਕੈਨੇਡਾ 'ਚ ਵੀ?
ਹਾਂ, ਪਰ ਹਮੇਸ਼ਾ ਮਜਾਰਾ ਸਾਹਿਬ ਵਾਲੇ ਮੁੱਖ ਸਮਾਗਮ ਤੋਂ ਬਾਅਦ, ਪਹਿਲਾਂ ਇੱਥੇ ਫਿਰ ਉੱਥੇ।
ਅੱਛਾ, ਤਾਂ ਇਹ ਸਿਰਫ ਮਜਾਰਾ ਪਿੰਡ ਤੱਕ ਹੀ ਨਹੀਂ ਰੁਕੀ ਗੱਲ, ਮਤਲਬ ਜਿੱਥੇ ਜਿੱਥੇ ਰਾਜਾ ਸਾਹਿਬ ਜੀ ਗਏ ਉੱਥੇ ਉੱਥੇ ਮਨਾਈ ਜਾਂਦੀ ਹੈ। ਇਹ ਤਾਂ ਫਿਰ ਕਾਫੀ ਵੱਡਾ ਹੋ ਗਿਆ ਸਮਾਗਮ।
ਹਾਂਜੀ, ਬਿਲਕੁਲ। ਇਹ ਹੁਣ ਸਿਰਫ ਇੱਕ ਪਿੰਡ ਦਾ ਸਮਾਗਮ ਨਹੀਂ ਰਿਹਾ। ਸਹੀ ਮਾਇਨੇ 'ਚ ਜਿੱਥੇ-ਜਿੱਥੇ ਉਹਨਾਂ ਦੇ ਚਰਨ ਪਏ, ਲੋਕ ਬੜੀ ਸ਼ਰਧਾ, ਬੜੇ ਉਤਸ਼ਾਹ ਨਾਲ ਮਨਾਉਂਦੇ ਨੇ। ਤੇ ਕੋਈ ਇੱਕ ਦਿਨ ਦਾ ਕੰਮ ਨਹੀਂ, ਐਂ ਕਹਿ ਲਓ 3-4 ਦਿਨ ਦਾ ਪੂਰਾ ਮੇਲਾ ਹੁੰਦਾ।
3-4 ਦਿਨ?
ਹਾਂ, ਤੇ ਤਿਆਰੀਆਂ ਤਾਂ ਕਈ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ।
ਕਈ ਮਹੀਨੇ ਪਹਿਲਾਂ, ਵਾਹ! ਇਹਦਾ ਮਤਲਬ ਤਾਂ ਫਿਰ ਸੇਵਾਦਾਰ ਤੇ ਸੰਗਤਾਂ ਪੂਰੀ ਤਰ੍ਹਾਂ ਮਤਲਬ ਲੱਗੇ ਹੁੰਦੇ ਹੋਣਗੇ ਕੰਮ 'ਚ।
ਬਿਲਕੁਲ, ਪੂਰੀ ਲਗਨ ਨਾਲ। ਤੇ ਸੰਗਤਾਂ ਵੀ ਦੇਖੋ, ਨੇੜੇ ਦੇ ਪਿੰਡ ਜਿਵੇਂ ਬੰਗਾ, ਰਸੂਲਪੁਰ, ਔੜ, ਕਰਨਾਣਾ, ਗੁਣਾਚੌਰ, ਗੋਸਲਾਂ, ਰੈਪਾ, ਇਹ ਤਾਂ ਹੈ ਹੀ ਨੇ।
ਹਾਂਜੀ।
ਪਰ ਇਸ ਤੋਂ ਇਲਾਵਾ ਲੁਧਿਆਣਾ, ਜਲੰਧਰ, ਨਵਾਂ ਸ਼ਹਿਰ ਵਰਗੇ ਵੱਡੇ ਸ਼ਹਿਰਾਂ ਤੋਂ ਵੀ ਬਹੁਤ ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਹੈ। ਸਭ ਰਲ ਮਿਲ ਕੇ ਤਿਆਰੀਆਂ ਕਰਦੇ ਨੇ।
ਤੇ ਮੇਲੇ ਦੇ ਦਿਨਾਂ ਤੋਂ ਪਹਿਲਾਂ ਵੀ ਕੁਝ ਮਤਲਬ ਖਾਸ ਹੁੰਦਾ ਹੈ? ਮਾਹੌਲ ਕਿਵੇਂ ਬਣਨਾ ਸ਼ੁਰੂ ਹੁੰਦਾ?
ਹਾਂ, ਜ਼ਰੂਰ। ਮੇਲੇ ਤੋਂ ਕੋਈ 8-10 ਦਿਨ ਪਹਿਲਾਂ ਹੀ ਐਂ ਕਹਿ ਲਓ ਰੌਣਕਾਂ ਲੱਗ ਜਾਂਦੀਆਂ ਨੇ।
ਅੱਛਾ।
ਸਵੇਰੇ ਸਵਖਤੇ ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਨੇ।
ਪ੍ਰਭਾਤ ਫੇਰੀਆਂ?
ਹਾਂਜੀ, ਜਿਨ੍ਹਾਂ 'ਚ ਸ਼ਬਦ ਕੀਰਤਨ ਹੁੰਦਾ ਹੈ, ਅਕਾਲ ਪੁਰਖ ਦੀ ਸਿਫਤ ਸਲਾਹ ਹੁੰਦੀ ਹੈ। ਫਿਰ ਜਦੋਂ ਬਰਸੀ ਦੇ ਦਿਨ ਨੇੜੇ ਆਉਂਦੇ ਨੇ, ਉਦੋਂ ਸੇਵਾ ਦਾ ਜਜ਼ਬਾ ਤਾਂ ਦੇਖਣ ਵਾਲਾ ਹੁੰਦਾ ਹੈ। ਖਾਸ ਕਰਕੇ ਨੌਜਵਾਨ ਪੀੜ੍ਹੀ, ਮੁੰਡੇ ਕੁੜੀਆਂ ਬਿਨਾਂ ਕਿਸੇ ਸਵਾਰਥ ਦੇ ਪੂਰੀ ਨਿਸ਼ਕਾਮ ਭਾਵਨਾ ਨਾਲ ਲੰਗਰਾਂ 'ਚ ਸੇਵਾ ਕਰਦੇ ਨੇ, ਦਿਨ ਰਾਤ।
ਇਹ ਸੇਵਾ ਭਾਵਨਾ ਤਾਂ ਵਾਕਈ ਬਹੁਤ ਵੱਡੀ ਗੱਲ ਹੈ। ਕੀ ਇਹ ਸੇਵਾ ਸਿਰਫ ਸਥਾਨਿਕ ਲੋਕ ਹੀ ਕਰਦੇ ਨੇ ਜਾਂ ਬਾਹਰੋਂ ਵੀ ਕੋਈ ਯੋਗਦਾਨ ਹੁੰਦਾ ਹੈ?
ਇਹ ਬਹੁਤ ਬਹੁਤ ਖਾਸ ਨੁਕਤਾ ਹੈ। ਸਿਰਫ ਇੱਥੋਂ ਦੇ ਲੋਕ ਹੀ ਨਹੀਂ, ਸਗੋਂ ਜਿਹੜੇ ਸ਼ਰਧਾਲੂ ਬਾਹਰ ਬੈਠੇ ਨੇ ਵਿਦੇਸ਼ਾਂ 'ਚ।
ਅੱਛਾ।
ਹਾਂਜੀ, ਉਹ ਵੀ ਪੂਰੇ ਦਿਲ ਖੋਲ੍ਹ ਕੇ, ਮਤਲਬ ਮਾਇਆ ਭੇਜਦੇ ਨੇ, ਰਾਸ਼ਨ ਭੇਜ ਕੇ ਲੰਗਰ ਸੇਵਾ 'ਚ ਆਪਣਾ ਹਿੱਸਾ ਪਾਉਂਦੇ ਨੇ।
ਵਾਹ।
ਇਹ ਸਿਰਫ ਪੈਸੇ ਭੇਜਣ ਦੀ ਗੱਲ ਨਹੀਂ, ਇਹ ਇੱਕ ਤਰ੍ਹਾਂ ਨਾਲ ਉਹਨਾਂ ਦਾ ਆਪਣੀਆਂ ਜੜ੍ਹਾਂ ਨਾਲ, ਆਪਣੇ ਵਿਸ਼ਵਾਸ ਨਾਲ ਜੁੜੇ ਰਹਿਣ ਦਾ ਤਰੀਕਾ ਵੀ ਹੈ।
ਸਹੀ ਗੱਲ ਹੈ।
ਤੇ ਇੱਕ ਹੋਰ ਕਮਾਲ ਦੀ ਗੱਲ ਸੁਣੋ, ਜਿਹੜਾ ਇਲਾਕੇ ਦਾ ਡਰਾਈਵਰ ਭਾਈਚਾਰਾ ਹੈ, ਉਹ ਆਪਣੀਆਂ ਗੱਡੀਆਂ ਨਾਲ ਮੇਲੇ ਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੰਗਤ ਨੂੰ ਲਿਆਉਣ ਲਿਜਾਣ ਲਈ ਬਿਲਕੁਲ ਮੁਫਤ ਸੇਵਾ ਕਰਦੇ ਨੇ।
ਮੁਫਤ ਸੇਵਾ? ਸੱਚੀ?
ਹਾਂਜੀ, ਬਿਲਕੁਲ ਮੁਫਤ ਕਾਰ ਸੇਵਾ। ਇਹ ਭਾਈਚਾਰਿਕ ਸਾਂਝ ਦੀ ਇੱਕ ਐਂ ਕਹਿ ਲਓ ਜਿਉਂਦੀ ਜਾਗਦੀ ਮਿਸਾਲ ਹੈ।
ਇਹ ਤਾਂ ਸੱਚਮੁੱਚ ਕਮਾਲ ਦੀ ਗੱਲ ਹੈ, ਬੇਮਿਸਾਲ ਹੈ। ਅੱਛਾ, ਇਸ ਸਾਰੀ ਸੇਵਾ ਤੇ ਇਕੱਠ ਦੇ ਨਾਲ-ਨਾਲ ਜਿਹੜਾ ਰੂਹਾਨੀ ਪੱਖ ਹੈ, ਉਹਨੂੰ ਕਿਵੇਂ ਉਭਾਰਿਆ ਜਾਂਦਾ? ਕੋਈ ਖਾਸ ਸਿੱਖਿਆਵਾਂ ਜਿਨ੍ਹਾਂ ਤੇ ਜ਼ੋਰ ਹੋਵੇ?
ਬਿਲਕੁਲ ਬਿਲਕੁਲ। ਮੇਲੇ ਦੌਰਾਨ ਰਾਜਾ ਸਾਹਿਬ ਜੀ ਦੀ ਜਿਹੜੀ ਰੂਹਾਨੀ ਸੋਚ ਹੈ ਤੇ ਗੁਰਮਤਿ ਦਾ ਪ੍ਰਚਾਰ, ਉਸ ਤੇ ਖਾਸ ਧਿਆਨ ਦਿੱਤਾ ਜਾਂਦਾ ਹੈ।
ਹਾਂਜੀ।
ਸ਼ਬਦ ਕੀਰਤਨ ਲਈ ਵੱਡੇ-ਵੱਡੇ ਦੀਵਾਨ ਸਜਦੇ ਨੇ। ਪੰਜਾਬ ਦੇ ਜਿਹੜੇ ਮੰਨੇ ਪਰਮੰਨੇ ਢਾਡੀ ਜੱਥੇ ਨੇ।
ਅੱਛਾ, ਢਾਡੀ ਜੱਥੇ ਵੀ?
ਹਾਂ, ਜਿਹੜੇ ਵਾਰਾਂ ਗਾਉਂਦੇ ਨੇ, ਇਤਿਹਾਸਿਕ ਤੇ ਧਾਰਮਿਕ, ਤੇ ਕਥਾਵਾਚਕ ਜਿਹੜੇ ਧਾਰਮਿਕ ਵਿਚਾਰ ਸਾਂਝੇ ਕਰਦੇ ਨੇ, ਉਹ ਸਭ ਹਾਜ਼ਰੀ ਭਰਦੇ ਨੇ। ਖਾਸ ਤੌਰ ਤੇ ਜਿਹੜੀ ਨਿਸ਼ਕਾਮ ਸੇਵਾ ਦੀ ਭਾਵਨਾ ਹੈ ਤੇ ਸਰਬੱਤ ਦੇ ਭਲੇ ਦੀ ਗੱਲ, ਜੋ ਰਾਜਾ ਸਾਹਿਬ ਜੀ ਦੇ ਜੀਵਨ ਦਾ ਐਂ ਕਹਿ ਲਓ ਕੇਂਦਰ ਸੀ, ਉਸ ਨੂੰ ਬਾਰ-ਬਾਰ ਉਜਾਗਰ ਕੀਤਾ ਜਾਂਦਾ।
ਤਾਂ ਫਿਰ ਇਹ ਸਿਰਫ ਧਾਰਮਿਕ ਸਮਾਗਮ ਹੀ ਨਹੀਂ, ਇਸ ਵਿੱਚ ਕੁਝ ਸੱਭਿਆਚਾਰਿਕ ਰੰਗਤ ਵੀ ਹੁੰਦੀ ਹੋਵੇਗੀ।
ਹਾਂਜੀ ਹਾਂਜੀ, ਹੁੰਦੀ ਹੈ। ਪੰਜਾਬੀ ਕਲਾਕਾਰ ਵੀ ਆਉਂਦੇ ਨੇ, ਆਪਣੀ ਹਾਜ਼ਰੀ ਲਵਾਉਂਦੇ ਨੇ।
ਅੱਛਾ।
ਉਹ ਫਿਰ ਧਾਰਮਿਕ ਗੀਤਾਂ ਰਾਹੀਂ, ਸ਼ਬਦਾਂ ਰਾਹੀਂ ਰਾਜਾ ਸਾਹਿਬ ਤੇ ਅਕਾਲ ਪੁਰਖ ਦੀ ਉਸਤਤ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਨੇ।
ਹੋ ਹੋ।
ਮਾਹੌਲ ਹੋਰ ਵੀ ਉਹ ਰੂਹਾਨੀ ਬਣ ਜਾਂਦਾ।
ਠੀਕ ਹੈ।
ਸੋ ਇੱਕ ਤਰ੍ਹਾਂ ਨਾਲ ਰੂਹਾਨੀਅਤ, ਸੇਵਾ ਭਾਵਨਾ ਤੇ ਸੱਭਿਆਚਾਰ ਤਿੰਨਾਂ ਦਾ ਇੱਕ ਸੋਹਣਾ ਮਿਸ਼ਰਣ ਹੈ।
ਤਾਂ ਫਿਰ ਕੁੱਲ ਮਿਲਾ ਕੇ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਕੀ ਸਿੱਟਾ ਕੱਢ ਸਕਦੇ ਹਾਂ? ਮੈਨੂੰ ਲੱਗਦਾ ਹੈ ਕਿ ਇਹ ਬਰਸੀ ਸਿਰਫ ਇੱਕ ਤਾਰੀਖ ਯਾਦ ਕਰਨ ਵਾਲਾ ਦਿਨ ਤਾਂ ਬਿਲਕੁਲ ਨਹੀਂ ਹੈ।
ਨਹੀਂ ਨਹੀਂ, ਬਿਲਕੁਲ ਨਹੀਂ। ਸਹੀ ਕਿਹਾ। ਇਹ ਇੱਕ ਬਹੁਤ ਵੱਡਾ ਐਂ ਕਹਿ ਲਓ ਵਰਤਾਰਾ ਬਣ ਚੁੱਕਿਆ ਹੈ, ਜਿਸ ਵਿੱਚ ਡੂੰਘੀ ਸ਼ਰਧਾ ਹੈ, ਬੇਮਿਸਾਲ ਭਾਈਚਾਰਕ ਸੇਵਾ ਹੈ, ਖਾਸ ਕਰਕੇ ਲੰਗਰ ਤੇ ਜਿਹੜੀ ਮੁਫਤ ਟਰਾਂਸਪੋਰਟ ਦੀ ਗੱਲ ਕੀਤੀ ਆਪਾਂ, ਤੇ ਨਾਲ ਹੀ ਰੂਹਾਨੀ ਤੇ ਸੱਭਿਆਚਾਰਕ ਪ੍ਰਗਟਾਵੇ ਦਾ ਇੱਕ ਸੁੰਦਰ ਸੰਗਮ ਹੈ।
ਬਿਲਕੁਲ। ਹਾਂਜੀ।
ਇਹ ਸਭ ਕੁਝ ਰਾਜਾ ਸਾਹਿਬ ਜੀ ਦੀ ਜਿਹੜੀ ਵਿਰਾਸਤ ਹੈ, ਉਸ ਨੂੰ ਅੱਗੇ ਤੋਰ ਰਿਹਾ ਹੈ।
ਬਿਲਕੁਲ। ਤਾਂ ਅਖੀਰ ਵਿੱਚ ਸੋਚਣ ਲਈ ਇੱਕ ਗੱਲ ਇਹ ਵੀ ਹੈ ਕਿ ਕਿਵੇਂ ਇਸ ਤਰ੍ਹਾਂ ਦੇ ਸਮਾਗਮ ਨਾ ਸਿਰਫ ਕਿਸੇ ਮਹਾਨ ਸ਼ਖਸੀਅਤ ਦੀ ਯਾਦ ਨੂੰ ਤਾਜ਼ਾ ਰੱਖਦੇ ਨੇ, ਸਗੋਂ ਇਸ ਤੋਂ ਵੀ ਅੱਗੇ ਜਾ ਕੇ ਇਹ ਕਿਵੇਂ ਪੂਰੇ ਭਾਈਚਾਰੇ ਨੂੰ ਪੀੜ੍ਹੀ ਦਰ ਪੀੜ੍ਹੀ ਤੇ ਇੱਥੋਂ ਤੱਕ ਕਿ ਦੇਸ਼ਾਂ ਵਿਦੇਸ਼ਾਂ ਦੀਆਂ ਸਰਹੱਦਾਂ ਤੋਂ ਪਾਰ ਵੀ ਆਪਸ ਵਿੱਚ ਜੋੜੀ ਰੱਖਦੇ ਨੇ, ਕਿਵੇਂ ਸਾਂਝ ਨੂੰ ਮਜ਼ਬੂਤ ਕਰਦੇ ਨੇ।
ਹਾਂਜੀ। ਬਿਲਕੁਲ, ਬਹੁਤ ਵਧੀਆ ਨੁਕਤਾ ਚੁੱਕਿਆ। ਸ਼ਾਇਦ ਇਹੀ ਸਮੂਹਿਕ ਸ਼ਰਧਾ ਤੇ ਨਿਸ਼ਕਾਮ ਸੇਵਾ ਦੀ ਅਸਲ ਤਾਕਤ ਹੈ ਜੋ ਇਹਨਾਂ ਮੌਕਿਆਂ ਤੇ ਦੇਖਣ ਨੂੰ ਮਿਲਦੀ ਹੈ।
ਜੇ ਵੀਡੀਓ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।